ਅੱਜ ਇੱਕ ਐਸਾ ਉਪਾਅ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਜਦੋਂ ਤੁਹਾਨੂੰ ਕਦੀ ਅਚਾਨਕ ਪੈਸਿਆਂ ਦੀ ਜਰੂਰਤ ਪਵੇ ਤਾਂ ਇਹ ਵਾਲਾ ਉਪਾਅ ਕਰਨਾ, ਤੁਸੀਂ ਦੇਖੋਗੇ 7 ਦਿਨਾਂ ਦੇ ਅੰਦਰ ਅੰਦਰ ਕੋਈ ਨਾ ਕੋਈ ਜੁਗਾੜ ਤੁਹਾਡਾ ਪੈਸਿਆਂ ਦਾ ਹੋ ਹੀ ਜਾਏਗਾ। ਪੈਸਿਆਂ ਦੀ ਅਚਾਨਕ ਜ਼ਰੂਰਤ ਸਾਰਿਆਂ ਨੂੰ ਪੈ ਸਕਦੀ ਹੈ। ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਹੈ, ਉਹਨਾਂ ਨੂੰ ਵੀ ਪੈ ਸਕਦੀ ਹੈ। ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਲਿਮਿਟ ਦਾ ਹੈ, ਉਹਨਾਂ ਨੂੰ ਵੀ ਪੈਂਦੀ ਹੈ। ਅਚਾਨਕ ਪੈਸਾ ਦੀ ਜਦੋਂ ਜ਼ਰੂਰਤ ਪਵੇ ਤਾਂ ਕਈ ਵਾਰੀ ਸਾਡੇ ਕੋਲ ਓਨਾ ਪੈਸਾ ਅਰੇਂਜ ਨਹੀਂ ਹੁੰਦਾ ਹੈ। ਤਾਂ ਤੁਸੀਂ ਕੀ ਕਰਨਾ ਹੈ, ਇੱਕ ਸਿੱਕਾ ਸਾਨੂੰ ਇਹਦੇ ਵਿੱਚ ਚਾਹੀਦਾ ਹੈ, ਓਕੇ? ਇੱਕ ਸਿੱਕਾ ਚਾਹੀਦਾ ਹੈ, ਕੋਈ ਵੀ, ਜਿਹੜੀ ਵੀ ਕਰੰਸੀ ਤੁਹਾਡੇ ਕੋਲ, ਜਿੱਥੇ ਵੀ ਕੰਟਰੀ 'ਚ ਤੁਸੀਂ ਰਹਿੰਦੇ ਹੋ, ਉਸ ਕੰਟਰੀ ਦੀ ਕਰੰਸੀ ਤੁਸੀਂ ਲੈਣੀ ਹੈ। ਉਸ ਨੂੰ ਤੁਸੀਂ ਇਸ ਤਰ੍ਹਾਂ ਗਿਲਾਸ ਵਿੱਚ ਪਾ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਪਾਣਾ ਹੈ ਉਸ ਦੇ ਅੰਦਰ ਪਾਣੀ, ਠੀਕ ਹੈ? ਪਾਣੀ ਪਾਣ ਤੋਂ ਬਾਅਦ ਇਸ ਦੇ ਅੰਦਰ ਅਸੀਂ ਪਾਣਾ ਹੈ ਇੱਕ ਲਸਣ ਦੀ ਤੁਰੀ, ਠੀਕ ਹੈ? ਛੋਟੀ ਵੱਡੀ ਡਜ਼ਨਟ ਮੈਟਰ, ਉਸ ਨੂੰ ਪਾ ਦੇਣਾ ਹੈ ਪਾਣੀ ਦੇ ਵਿੱਚ। ਹੁਣ ਇਸ ਗਿਲਾਸ ਦੇ ਉੱਤੇ ਹੱਥ ਰੱਖ ਕੇ ਇੰਟੈਂਸ਼ਨ ਪਾਣਾ ਹੈ ਕਿ ਮੈਨੂੰ ਇੰਨੇ ਪੈਸਿਆਂ ਦੀ ਜ਼ਰੂਰਤ ਹੈ। ਜਿਹੜੇ ਪਰਮਾਤਮਾ ਨੂੰ, ਜਿਹੜੇ ਗੁਰੂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਨਾਮ ਲੈ ਕੇ ਇਸ ਗਿਲਾਸ ਦੇ ਉੱਤੇ ਹੱਥ ਰੱਖ ਕੇ ਬੋਲਣਾ ਹੈ ਕਿ ਮੈਨੂੰ ਸਮਝ ਲਓ 5 ਲੱਖ ਦੀ ਸਖਤ ਜ਼ਰੂਰਤ ਹੈ, ਪਲੀਜ਼ ਮੇਰੇ ਵਾਸਤੇ ਇੰਤਜ਼ਾਮ ਕਰਕੇ ਦਿਓ। Thank you, thank you, thank you universe, thank you, thank you, thank you. ਇਹ ਕਹਿਣ ਤੋਂ ਬਾਅਦ ਤੁਸੀਂ ਇਸ ਗਿਲਾਸ ਨੂੰ ਜੋ ਅਸੀਂ ਤਿਆਰ ਕਰਕੇ ਰੱਖਿਆ ਹੈ, ਇਸ ਗਿਲਾਸ ਨੂੰ ਆਪਣੇ ਫਰਿੱਜ ਦੇ ਉੱਤੇ ਰੱਖ ਦੇਣਾ ਹੈ। ਤੁਹਾਨੂੰ ਮੈਂ ਦੱਸ ਦੇਵਾਂ ਫਰਿੱਜ ਉੱਤੇ ਕਿਉਂ, ਕਿਉਂਕਿ ਫਰਿੱਜ ਸਾਡੇ ਘਰ ਦਾ ਰਾਹੂ ਹੈ ਤੇ ਰਾਹੂ ਅਚਾਨਕ ਸਾਨੂੰ ਪੈਸਾ ਦਿੰਦਾ ਹੀ ਦਿੰਦਾ ਹੈ। ਇਸ ਨੂੰ ਤੁਸੀਂ ਆਪਣੇ ਫਰਿੱਜ ਦੇ ਉੱਤੇ ਰੱਖ ਦੇਣਾ ਹੈ। 7 ਦਿਨਾਂ ਵਿੱਚ ਤੁਹਾਡੇ ਕੋਲ ਪੈਸਾ ਜਿੰਨਾ ਚਾਹੀਦਾ ਹੈ ਓਨਾ ਆ ਜਾਏਗਾ, ਕੋਈ ਨਾ ਕੋਈ ਵਸੀਲਾ ਜ਼ਰੂਰ ਬਣ ਜਾਏਗਾ। 7 ਦਿਨਾਂ ਬਾਅਦ ਜਦੋਂ ਤੁਹਾਨੂੰ ਪੈਸੇ ਮਿਲ ਜਾਣਗੇ, ਗਾਰਲਿਕ ਨੂੰ, ਲਸਣ ਨੂੰ ਤੇ ਪਾਣੀ ਨੂੰ ਕਿਸੇ ਗਮਲੇ ਵਿੱਚ ਪਾ ਦੇਣਾ ਹੈ ਤੇ ਉਸ ਸਿੱਕੇ ਨੂੰ ਆਪਣੇ ਕੋਲ ਲੱਕੀ ਚਾਰਮ ਮੰਨ ਕੇ ਆਪਣੀ ਪਰਸ ਵਿੱਚ, ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ। ਕਰਕੇ ਦੇਖੋ, ਕਿਉਂਕਿ ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਇਆ ਹੈ।